ਹਾਂਜੀ ਸਰ, ਜੈ ਮਸਤਾਂ ਦੀ ਜੀ।
ਜੈ ਮਸਤਾਂ ਦੀ।
ਤਾਂ ਸਰ, ਜਿਵੇਂ ਕਿ ਹਰ ਸਾਲ ਪੀਰਾਂਪੁਰੀ ਨਕੋਦਰ ਔਰ ਨੇਕੀ ਦਾ ਦਰ ਵੀ ਆਖਿਆ ਜਾਂਦਾ ਹੈ, ਜਿਹੜਾ ਦਰਬਾਰ ਤੇ ਮੇਲਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਕੀ ਤਿਆਰੀਆਂ ਨੇ?
ਬਿਲਕੁਲ ਜੀ, ਪੂਰਨ ਤਿਆਰੀਆਂ ਹੋ ਗਈਆਂ ਸੰਗਤਾਂ ਤੇ ਅੱਜ ਵੀ ਤੁਸੀਂ ਦੇਖ ਲਓ, 17 ਤਰੀਕ ਅੱਜ ਮਹਿੰਦੀ ਦੀ ਰਸਮ ਹੈ ਤੇ ਅੱਜ ਤੋਂ ਹੀ ਤਕਰੀਬਨ ਮੇਲੇ ਵਿੱਚ ਬਹੁਤ ਰੌਣਕਾਂ ਨੇ। ਸੰਗਤ ਹੀ ਸੰਗਤ ਸਾਰੇ ਪਾਸੇ ਨਜ਼ਰ ਆ ਰਹੀ ਹੈ ਔਰ 18 ਤੋਂ ਪ੍ਰੋਪਰ ਜਿਹੜਾ ਆਪਣਾ ਮੇਲਾ ਸ਼ੁਰੂ ਹੋ ਜਾਣਾ ਤੇ ਕੱਲ੍ਹ ਨੂੰ ਜਿਹੜੇ ਝੰਡੇ ਦੀ ਰਸਮ ਤੋਂ ਬਾਅਦ ਇਹ ਮੇਲਾ ਸ਼ੁਰੂ ਹੋ ਜਾਣਾ ਤੇ ਰਾਤ ਨੂੰ ਮਹਿਫਿਲ ਕਵਾਲੀ 8 ਵਜੇ ਆਪਾਂ ਸ਼ੁਰੂ ਕਰ ਦੇਣੀ। 8 ਤੋਂ 12 ਤੱਕ ਪੰਜਾਬ ਦੇ ਬਹੁਤ ਹੀ ਜਿਹੜੇ ਉਮਦਾ ਗਵੱਈਏ ਉਹ ਦਰਬਾਰ ਵਿੱਚ ਹਾਜ਼ਰੀ ਭਰਨ ਵਾਸਤੇ ਆ ਰਹੇ ਹੈ ਔਰ ਵਿਸ਼ੇਸ਼ ਤੌਰ ਤੇ ਕਰਾਮਤ ਅਲੀ ਫਕੀਰ ਕਵਾਲ ਤੋਂ ਆਪਾਂ ਸ਼ੁਰੂ ਕਰ ਲੈਣਾ ਤੇ ਉਸ ਤੋਂ ਬਾਅਦ ਫਿਰ ਇਸ਼ਰਤ ਅਲੀ ਕਵਾਲ, ਫਿਰ ਸੁਲਤਾਨਾ ਨੂਰਾਂ, ਅਨੀਸ ਸਾਬਰੀ, ਰੂਬੀ ਖਾਨ, ਅਸਲਮ ਅਲੀ, ਇਹ ਆਪਣੇ ਪ੍ਰੋਗਰਾਮ ਪੇਸ਼ ਕਰਨਗੇ। ਤੇ ਫਿਰ ਇਸੇ ਤਰ੍ਹਾਂ 19 ਤਰੀਕ ਸਵੇਰ ਤੋਂ ਆਪਾਂ ਪ੍ਰੋਗਰਾਮ ਸ਼ੁਰੂ ਕਰ ਲੈਣਾ। ਤਕਰੀਬਨ 10 ਕੁ ਵਜੇ ਸਟੇਜ ਆਪਾਂ ਸ਼ੁਰੂ ਕਰਾਂਗੇ। 10 ਵਜੇ ਪੰਜਾਬ ਦੇ ਜਿਹੜੇ ਉੱਭਰ ਰਹੇ ਨੌਜਵਾਨ ਗਾਇਕ ਹੈ, ਉਹਨਾਂ ਤੋਂ ਸ਼ੁਰੂਆਤ ਹੋਣੀ ਹੈ। ਉਹਨਾਂ ਵਿੱਚ ਸਨੀ ਮਿੱਤਲ ਜੀ ਨੇ, ਦੀਪਕ ਹੰਸ ਹੈ। ਫਿਰ 12 ਕੁ ਵਜੇ ਆਪਾਂ ਰਣਜੀਤ ਰਾਣਾ ਜੀ, ਬਹੁਤ ਸੁਰੀਲੇ ਆਰਟਿਸਟ ਹੈ, ਉਹਨਾਂ ਦੇ ਹਵਾਲੇ ਸਟੇਜ ਕਰ ਦੇਣੀ। ਉਹਨਾਂ ਤੋਂ ਬਾਅਦ ਨਾਲ ਹੀ ਫਿਰੋਜ਼ ਖਾਨ ਸਾਹਿਬ, ਮਾਸਟਰ ਸਲੀਮ ਜੀ ਔਰ ਕੁਲਦੀਪ ਰੰਧਾਵਾ, ਰੰਮੀ ਰੰਧਾਵਾ ਤੇ ਪ੍ਰਿੰਸ ਰੰਧਾਵਾ ਇਹ ਪ੍ਰੋਗਰਾਮ ਆਪਣਾ ਪੇਸ਼ ਕਰਨਗੇ। ਦਿਨ ਵਾਲੀ ਸਟੇਜ ਆ ਜਿਹੜੀ ਆਪਾਂ ਉਹ 6 ਕੁ ਵਜੇ ਤੱਕ ਚਲਾਵਾਂਗੇ। ਫਿਰ 1-2 ਘੰਟੇ ਦਾ ਵਿਰਾਮ ਹੋਵੇਗਾ, ਬ੍ਰੇਕ ਲਵਾਂਗੇ। ਉਸ ਤੋਂ ਬਾਅਦ ਫਿਰ 8 ਵਜੇ ਰਾਤ ਨੂੰ ਰਾਤ ਦੀ ਮਹਿਫਲ ਸ਼ੁਰੂ ਹੋ ਜਾਣੀ ਹੈ, ਜਿਹਦੇ ਵਿੱਚ ਮੀਨੂ ਸ਼ਰਮਾ ਜੀ, ਵਿਜੇ ਮਨ ਕਵਾਲ ਤੇ ਖਾਨ ਸਾਹਿਬ, ਖਾਨ ਸਾਹਿਬ ਹੋਰਾਂ ਨੂੰ ਆਪਾਂ ਠੀਕ 9 ਵਜੇ ਸਟੇਜ ਦੇ ਦੇਣੀ ਤੇ ਉਹ ਫਿਰ ਲਗਭਗ 1.5-2 ਘੰਟੇ ਉਹ ਗਾਉਣਗੇ। ਉਹਨਾਂ ਤੋਂ ਬਾਅਦ ਆਦਿ ਬਹੁਤ ਸੁਰੀਲਾ ਮੁੰਡਾ, ਨੌਜਵਾਨ ਗਾਇਕ ਹੈ ਤੇ ਉਹਨਾਂ ਤੋਂ ਬਾਅਦ ਕਾਸ਼ੀਨਾਥ, ਅੱਜ ਦੀ ਮੇਨ ਅਟਰੈਕਸ਼ਨ ਮੁੰਡਾ ਕਾਸ਼ੀਨਾਥ, ਉਹ ਪ੍ਰੋਗਰਾਮ ਪੇਸ਼ ਕਰਨਗੇ। 12 ਕੁ ਵਜੇ ਆਪਾਂ 19 ਨੂੰ ਜਿਹੜਾ ਸਟੇਜ ਉਹ ਕੰਪਲੀਟ ਕਰ ਲੈਣੀ ਹੈ। ਇਸੇ ਤਰ੍ਹਾਂ ਫਿਰ 20 ਨੂੰ ਪ੍ਰੋਗਰਾਮ ਦੇ ਵਿੱਚ ਬਹੁਤ ਅੱਛੇ ਅੱਛੇ ਕਲਾਕਾਰ, ਨਾਮਵਰ ਪੰਜਾਬੀ ਡਿਊਟ ਗਾਇਕਾਂ ਵਿੱਚ ਬਲਕਾਰ ਅਣਖੀਲਾ ਜੀ ਤੇ ਮਨਜਿੰਦਰ ਗੁਲਸ਼ਨ, ਉਹ ਪ੍ਰੋਗਰਾਮ ਪੇਸ਼ ਕਰਨਗੇ। ਤੇ ਉਹਨਾਂ ਤੋਂ ਬਾਅਦ ਮਨਜੀਤ ਸਹੋਤਾ ਜੀ ਅੱਜ ਦੇ ਉੱਭਰ ਰਹੇ ਸੁਪਰਸਟਾਰ ਗਾਇਕ ਨੇ। ਫਿਰ ਜਿਹੜੇ ਪੰਜਾਬੀ ਜਿਹੜੇ ਨੌਜਵਾਨ ਪੀੜ੍ਹੀ ਦੀ ਪਸੰਦ ਕਲਾਕਾਰ, ਉਹਨਾਂ ਵਿੱਚ ਹੈ ਗੁਲਾਬ ਸਿੱਧੂ, ਉਹ ਧੁੰਮਾਂ ਪਾਉਣਗੇ ਜੀ। ਉਹਨਾਂ ਤੋਂ ਬਾਅਦ ਫਿਰ ਬਲਰਾਜ ਬਿਲਗਾ, ਡੇਰੇ ਦੇ ਜਿਹੜੇ ਦਰਬਾਰੀ ਗਵੱਈਏ, ਰਣਵੀਰ ਦੋਸਾਂਝ ਜੀ ਆ। ਔਰ ਅਖੀਰ ਤੇ ਆਪਾਂ 4 ਕੁ ਵਜੇ ਦੇ ਕਰੀਬ ਚੱਦਰ ਦੀ ਰਸਮ ਤੋਂ ਬਾਅਦ ਆਪਾਂ ਲਾ ਦੇਣਾ ਹੈਗਾ ਜੀ ਜੀ ਖਾਨ ਨੂੰ। ਉਹ 4 ਤੋਂ ਫਿਰ 5:30, 6 ਵਜੇ ਤੱਕ ਸਟੇਜ ਨੂੰ ਕੰਪਲੀਟ ਕਰਨਗੇ ਤੇ ਆਪਾਂ ਫਿਰ ਟਾਈਮ ਨਾਲ ਜਿਹੜਾ ਮੇਲਾ ਖਤਮ ਕਰ ਦੇਣਾ, ਤਾਂ ਕਿ ਦੁਨੀਆ ਬੜੀ ਦੂਰ ਤੋਂ ਇਸ ਮੇਲੇ ਵਿੱਚ ਆਉਂਦੀ ਹੈ, ਕੋਈ 200, 300, 400 ਕਿਲੋਮੀਟਰ ਤੋਂ। ਉਹ ਘੱਟੋ ਘੱਟ ਆਪਣੇ ਘਰਾਂ
ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਰਹੀਆਂ ਨੇ, ਉਹਨਾਂ ਵਾਸਤੇ ਕੀ ਤਿਆਰੀਆਂ ਨੇ?
ਉਹਨਾਂ ਵਾਸਤੇ ਵੀ ਆਪਣੇ ਕੋਲ ਦਰਬਾਰ ਦੇ ਵਿੱਚ ਰਹਿਣ ਦਾ ਬੜਾ ਪ੍ਰਬੰਧ ਹੈ, ਲੰਗਰ ਦੀ ਵਿਵਸਥਾ ਤਕਰੀਬਨ ਅਸੀਂ ਆਫਿਸ ਵੱਲੋਂ, ਜਿਹੜਾ ਪ੍ਰਸ਼ਾਸਨ ਦੇ ਅੰਡਰ ਹੁੰਦਾ ਹੈ ਹੁਣ ਮੇਲਾ, ਤੇ ਪੂਰੀ ਸਾਡੇ ਸੇਵਾਦਾਰ ਆਪਣੇ ਵੱਲੋਂ ਪੂਰਾ ਅਸੀਂ ਸਾਥ ਦਿੰਦੇ ਹਾਂ। ਕੋਈ ਦੂਰੋਂ ਨੇੜੋਂ ਆਵੇ, ਕੋਈ ਦਿੱਕਤ ਨਹੀਂ ਕਿਸੇ ਨੂੰ, ਕਦੇ ਆਈ ਤੇ ਨਾ ਆਵੇਗੀ, ਕਿਉਂਕਿ ਇਹ ਸਰਬ ਸਾਂਝਾ ਦਰਬਾਰ ਹੈ ਜੀ ਸਾਰੀ ਦੁਨੀਆ ਦਾ।
ਸੋ ਸ਼ੇਰਪੁਰੀ ਸਾਹਿਬ, ਤੁਸੀਂ ਕਾਫੀ ਲੰਬੇ ਸਮੇਂ ਤੋਂ ਤੁਸੀਂ ਸਟੇਜ ਦੀ ਜਿਹੜੀ ਸੇਵਾ ਨਿਭਾ ਰਹੇ ਹੋ, ਤਾਂ ਕਿਵੇਂ ਦਾ ਮਹਿਸੂਸ ਹੁੰਦਾ, ਕਿੰਨਾ ਕੁ ਸਕੂਨ ਮਿਲਦਾ ਜਿਹੜੀ ਸੇਵਾ ਤੁਹਾਡੀ ਸਟੇਜ ਦੀ ਨਿਰੰਤਰ ਚੱਲਦੀ ਹੈ?
ਇਹ ਆਤਮਿਕ ਸ਼ਾਂਤੀ ਵਾਸਤੇ ਇੱਕ ਉਹ ਦਰਬਾਰ, ਰੱਬੀ ਦਰਬਾਰ ਹੈ, ਰੂਹਾਨੀਅਤ ਵਾਲਾ ਦਰਬਾਰ ਹੈ। ਇਸ ਦਰਬਾਰ ਤੇ ਤਾਂ ਤੁਸੀਂ ਗੇਟ ਤੋਂ ਜਦੋਂ ਅੰਦਰ ਵੜ ਗਏ ਨਾ, ਤੇ ਤੁਹਾਡਾ ਮਨ ਆਪਣੇ ਆਪ ਹੀ ਸ਼ਾਂਤ ਹੋ ਜਾਂਦਾ। ਅਸਲ ਵਿੱਚ ਇਹ ਡੇਰਾ ਦੂਈ ਦਵੈਤ ਨੂੰ ਛੱਡਣ ਵਾਲਾ ਹੈ ਜੀ। ਇੱਥੇ ਸਭ ਕੁਝ ਉਹ ਸਿੱਖਿਆ ਜਾਂਦਾ, ਨਿਮਰਤਾ, ਪ੍ਰੇਮ, ਪਿਆਰ, ਮੁਹੱਬਤ, ਸਲੀਕਾ ਔਰ ਆਪਸ ਵਿੱਚ ਮੋਹ ਨਾਲ ਕਿਵੇਂ ਰਹਿਣਾ, ਭਾਈਚਾਰਕ ਸਾਂਝ ਕਿਵੇਂ ਰੱਖਣੀ, ਸਾਰਾ ਕੁਝ ਦਰਬਾਰ ਦੇ ਵਿੱਚ ਸਿੱਖਣ ਨੂੰ ਮਿਲਦਾ ਜੀ।
ਸੋ ਲਾਸਟ ਵਿੱਚ ਕੀ ਸੁਨੇਹਾ ਤੁਹਾਡਾ?
ਸੁਨੇਹਾ ਤਾਂ ਜੀ ਅਸੀਂ ਕੀ ਦੇ ਸਕਦੇ ਹਾਂ, ਬਾਪੂ ਲਾਲ ਬਾਦਸ਼ਾਹ ਜੀ ਦਾ ਕਰਮ ਹੈ ਇਹ ਸਭ, ਉਹਨਾਂ ਦੇ ਕਰਮ ਨਾਲ ਹੀ, ਮੈਂ ਸਮਝਦਾ ਬਾਪੂ ਲਾਲ ਬਾਦਸ਼ਾਹ ਜੀ ਦੇ ਆਸ਼ੀਰਵਾਦ ਨਾਲ, ਉਹਨਾਂ ਦੀਆਂ ਦੁਆਵਾਂ ਦਾ ਸਦਕਾ ਹੀ ਸਭ ਕੁਝ ਹੋ ਰਿਹਾ। ਤੇ ਬਾਪੂ ਲਾਲ ਬਾਦਸ਼ਾਹ ਜੀ ਸਾਰੀ ਸੰਗਤ ਨੂੰ, ਦੇਸ਼ ਪ੍ਰਦੇਸ਼ ਵਾਸੀ ਨੂੰ ਚੜ੍ਹਦੀ ਕਲਾ 'ਚ ਰੱਖਣ, ਇਹੀ ਸਾਡੀ ਅਰਦਾਸ ਹੈ।
ਧੰਨਵਾਦ।
ਧੰਨਵਾਦ ਜੀ।